ਹੁਣ ਤੁਸੀਂ ਮਾਫੀ ਮੰਗੀ, ਕੋਈ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਦੀ? ਤੇ ਕਮਲ ਕੌਰ ਦਾ ਕਤਲ ਕੀਤਾ ਗਿਆ ਪਿਛਲੇ ਦਿਨੀਂ, ਹਨਾ? ਤੁਸੀਂ ਕੀ ਮੰਨਦੇ ਹੋ, ਉਹ ਸਹੀ ਹੋਇਆ ਜਾਂ ਗਲਤ ਹੋਇਆ? ਤੁਹਾਡਾ ਕੀ ਕਹਿਣਾ ਇਸ ਬਾਰੇ?
ਇੱਕ ਜੇ ਦੇਖਿਆ ਜਾਵੇ ਤਾਂ ਇੱਕ ਨਾਗਰਿਕ ਦਾ, ਇੱਕ ਮਨੁੱਖ ਦਾ ਕਹਿ ਲਈਏ ਸੰਵਿਧਾਨਕ ਤੌਰ ਤੇ ਕਤਲ ਇੱਕ ਅਪਰਾਧ ਆ, ਜਾਂ ਉਹ ਤੇ ਭਾਸ਼ਾ, ਸਿੱਧੀ ਭਾਸ਼ਾ ਦਾ ਫਰਕ ਆ, ਉਹ ਸਿੱਧੀ ਗੰਡਾਸੇ ਵਾਂਗੂ ਵੱਜਦੀ ਹੁੰਦੀ ਹੈ। ਸਿੱਧੀ ਭਾਸ਼ਾ ਦੇ ਕਾਰਨ ਕੁਛ ਕਹਿ ਲਈਏ ਸੋਸ਼ਲ ਮੀਡੀਆ ਤੇ ਗੱਲਾਂ ਹੋਰ ਬਣ ਕੇ ਉੱਭਰ ਆਉਂਦੀਆਂ, ਪਰ ਕੋਈ ਐਡੀ ਅਸ਼ਲੀਲਤਾ ਵਾਲੀ ਗੱਲ ਨਹੀਂ ਸੀ। ਪੰਜਾਬੀਆਂ ਤੋਂ ਗੱਲ ਇਹ ਆ ਵੀ ਜੇ ਪੰਜਾਬੀਅਤ ਹੋਣ ਦੇ ਨਾਂ ਤੇ, ਇੱਕ ਪਿੰਡਾਂ ਦੇ ਬੰਦੇ, ਆਮ ਘਰਾਂ ਦੇ ਮੁੰਡੇ ਹੋਣ ਦੇ ਨਾਂ ਤੇ, ਇੱਕ ਸਮਾਜ ਦੀਆਂ ਜੋ ਕੁਰੀਤੀਆਂ ਨੇ ਜਾਂ ਗਲਤ ਪਾਸੇ ਕੋਈ ਲੈ ਕੇ ਜਾਂਦੇ, ਜਾਂ ਸਾਡੇ ਨਾਲ ਕਿਸੇ ਨੂੰ ਕੋਈ ਠੇਸ ਪਹੁੰਚਦੀ ਹੈ ਜਾਂ ਸਾਡੇ ਨਾਲ ਸਮਾਜ ਦੇ ਵਿੱਚ ਕੁਰੀਤੀ ਪੈਦਾ ਹੁੰਦੀ ਹੈ, ਤਾਂ ਅਸੀਂ ਇੱਕ ਵਾਰ ਕੀ ਵਾਰ-ਵਾਰ ਮਾਫੀਆਂ ਮੰਗਦੇ ਹਾਂ। ਸਮਾਜ ਤੋਂ ਵੱਡੇ ਨਹੀਂ ਹੋ ਸਕਦੇ। ਜਿੱਥੇ ਰਹਿਣਾ ਸਮਾਜ ਦੇ ਨਾਲ ਰਹਿਣਾ ਜਾਂ ਆਪਦੇ ਨਗਰ ਦੇ ਨਾਲ ਜਾਂ ਦੁਨੀਆ ਦੇ ਨਾਲ ਆ। ਚੱਲ ਜਿਵੇਂ ਹੋਇਆ ਕੋਈ ਸਿਸਟਮ ਸੁਧਾਰ ਦੇ ਵਿੱਚ ਲਿਆਵਾਂਗੇ।
ਹਾਂਜੀ ਮਿੱਤਰੋ, ਅੱਜ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਬਾਂਦਰਾਂ ਦੇ ਵਿੱਚ। ਸ਼ਾਇਦ ਤੁਸੀਂ ਇਹ ਕੋਠਾ ਪਹਿਚਾਣ ਲਿਆ ਹੋਣਾ, ਜੱਟ ਬਾਬੇ ਬਾਂਦਰਾਂ ਤੋਂ, ਜਿਹੜੇ ਇੱਥੇ ਜ਼ਿਆਦਾਤਰ ਇੱਥੇ ਇਸੇ ਕੋਠੇ ਦੇ ਵਿੱਚ ਵੀਡੀਓ ਬਣਾਉਂਦੇ ਨੇਗੇ। ਜਿਵੇਂ ਕਿ ਪਿਛਲੇ ਦਿਨੀਂ ਕਮਲ ਕੌਰ ਦਾ ਜਿਹੜਾ ਕਤਲ ਹੋਇਆਗਾ, ਉਸ ਤੋਂ ਬਾਅਦ ਅੰਮ੍ਰਿਤਪਾਲ ਖਾਲਸਾ ਜੀ, ਉਹਨਾਂ ਨੇ ਧਮਕੀ ਵੀ ਦਿੱਤੀ ਹੈ ਵੀ 24 ਘੰਟਾ ਦਾ ਸਮਾਂ ਦਿੱਤਾ ਸੀ ਵੀ ਜਿਹੜੇ ਇਸ ਤਰ੍ਹਾਂ ਦੇ ਅਸ਼ਲੀਲ ਕੰਟੈਂਟ ਪਾਉਂਦੇ ਨੇ, ਉਹਨਾਂ ਨੂੰ 24 ਘੰਟੇ ਦਾ ਸਮਾਂ ਦਿੱਤਾ ਸੀ, 24 ਘੰਟੇ ਦੇ ਵਿੱਚ ਜਾਂ ਤਾਂ ਉਹ ਮਾਫੀ ਮੰਗ ਲੈਣ ਤੇ ਆਪਣੇ ਜਿਹੜੇ ਕੰਟੈਂਟ ਨੇ ਉਹਨਾਂ ਨੂੰ ਡਿਲੀਟ ਕੀਤਾ ਜਾਵੇ। ਇਸ ਦੇ ਸਬੰਧ ਵਿੱਚ ਆਪਾਂ ਜੱਟ ਬਾਬੇ ਬਾਂਦਰਾਂ ਦੇ ਜਿਹੜਾ ਪੇਜ ਹੈਗਾ, ਚੈਨਲ ਆ, ਉਹਨਾਂ ਕੋਲ ਪਹੁੰਚੇ ਹਾਂ, ਜੋ ਵੀਡੀਓ ਉਹ ਪਾਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੇਖ ਸਕਦੇ ਹੋ ਬਾਈ ਜੀ ਬੈਠੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਕਹੋਗੇ ਬਾਈ ਜੀ, ਜਿਵੇਂ ਕਿ ਪਿਛਲੇ ਦਿਨੀਂ ਕਮਲ ਕੌਰ ਦਾ ਵੀ ਕਤਲ ਕੀਤਾ ਗਿਆ, ਉਸ ਤੋਂ ਬਾਅਦ ਅੰਮ੍ਰਿਤਪਾਲ ਨੇ ਇੱਕ ਜਿਹੜਾ ਧਮਕੀ ਕਹਿ ਲਓ ਜਾਂ ਕੁਛ ਵੀ ਆ, ਉਹ ਨੋਟਿਸ ਦੇਤਾ ਸਾਰਿਆਂ ਨੂੰ ਵੀ ਜਿਹੜੇ ਇਸ ਤਰ੍ਹਾਂ ਦੇ ਕੰਟੈਂਟ ਪਾਉਂਦੇ ਨੇ, ਉਹ 24 ਘੰਟੇ ਦੇ ਵਿੱਚ ਆਪਦਾ ਮਾਫੀਨਾਮਾ ਭੇਜਣ ਤੇ ਜਿਹੜੇ ਕੰਟੈਂਟ ਆ ਉਹ ਡਿਲੀਟ ਕਰ ਦੇਣ। ਕੀ ਕਹੋਗੇ ਜੀ ਇਸ ਬਾਰੇ?
ਨਹੀਂ, ਇਹ ਤਾਂ ਵੀ ਇੱਕ ਜੇ ਆਪਾਂ ਸਮਾਜਿਕ ਤੌਰ ਤੇ ਦੇਖੀਏ ਤਾਂ ਇੱਕ ਚੰਗੀ ਗੱਲ ਵੀ ਆ, ਬਹੁਤ ਚੰਗਾ ਮੁੱਦਾ ਚੱਕਿਆ ਉਹਨਾਂ ਨੇ। ਤੇ ਜੇ ਇੱਕ ਕਾਨੂੰਨਨ ਤੌਰ ਤੇ ਦੇਖੀਏ ਤਾਂ ਸੋਸ਼ਲ ਮੀਡੀਆ ਦਾ ਯੁੱਗ ਆ, ਜੇ ਐਡਾ ਹੀ ਮਾੜਾ ਹੋਵੇ ਗੌਰਮੈਂਟ, ਸਰਕਾਰਾਂ, ਤਾਂ ਸਿਸਟਮ ਕਿਉਂ ਚੱਲਣ ਦੇਣ ਜਾਂ ਐਪ ਕਿਉਂ ਚੱਲਣ ਦੇਣ, ਇਹ ਕਾਰਨਾਂ ਦਾ ਪਤਾ ਨਹੀਂ ਲੱਗਿਆ। ਕਿਉਂ ਕਮਾਈ ਦੇ ਸਾਧਨ ਬਣਨ ਪਹਿਲਾਂ ਹੀ ਕਿਉਂ ਇਹ ਜਿਹੜੀ ਪਲਾਸਟਿਕ ਦੀ ਹੱਡੀ ਸਿੱਟੀ ਗਈ ਲੋਕਾਂ ਮੂਹਰੇ। ਤੇ ਇਹ ਬਹੁਤ ਦੇਖਿਆ ਜਾਵੇ ਕਾਨੂੰਨਨ ਤੌਰ ਤੇ ਕਿਸੇ ਬੰਦੇ ਤੇ ਕੋਈ ਕਾਰਵਾਈ ਜਾਂ ਪ੍ਰਸ਼ਾਸਨ ਵੀਡੀਓ ਡਿਲੀਟ ਕਰਾਵੇ ਜਾਂ ਚੈਨਲ ਡਿਲੀਟ ਕਰਾਵੇ ਜਾਂ ਐਪ ਰੋਕੇ, ਉਹ ਗੱਲ ਇੱਕ ਅਲੱਗ ਆ। ਪਰ ਜੋ ਇੱਕ ਆਪਣੇ ਆਪ 'ਚ ਸਾਡੇ ਪੰਥਕ ਬੰਦੇ ਜਾਂ ਜੋ ਧਰਮ ਦੇ ਆਗੂ ਨੇ, ਜਿਵੇਂ ਭਾਈ ਅੰਮ੍ਰਿਤਪਾਲ ਮਹਿਰੋਂ ਆ, ਇਹਨਾਂ ਨੇ ਇੱਕ ਕੋਈ ਕਾਨੂੰਨ ਜਾਂ ਉਹ ਨਹੀਂ, ਇਹਨਾਂ ਨੇ ਇੱਕ ਸਮਾਜਿਕ ਤੌਰ ਤੇ ਜਾਂ ਜੋ ਸਮਾਜ ਦੇ ਵਿੱਚ ਕੁਰੀਤੀਆਂ ਫੈਲ ਰਹੀਆਂ ਨੇ, ਉਹਦੇ ਸੁਧਾਰ ਵਾਸਤੇ ਇੱਕ ਇਹ ਮੁੱਦਾ ਇਹਨਾਂ ਨੇ ਲਿਆ ਵੀ ਜੋ ਵੀਡੀਓ ਬਣਾਉਂਦੇ ਆ ਜਾਂ ਯੂਟਿਊਬਰ ਨੇ ਜਾਂ ਇੰਸਟਾਗ੍ਰਾਮ ਤੇ ਪਾਉਂਦੇ ਆ, ਕੁੜੀਆਂ ਭਾਵੇਂ ਮੁੰਡੇ ਆ, ਉਹ ਮੁੱਦੇ ਨੂੰ ਲਿਆ। ਪਰ ਠੀਕ ਆ, ਦੇਖਦੇ ਆ ਸਮਾਜਿਕ ਤੌਰ ਤੇ ਚੱਲ ਜੇ ਕੋਈ ਕੰਮ ਸੰਵਰਦਾ ਜਾਂ ਚੰਗਾ ਹੁੰਦਾ ਜਾਂ ਹਟਦੇ ਆ ਇਹਨਾਂ ਗੱਲਾਂ ਤੋਂ, ਅਸ਼ਲੀਲਤਾ ਤੋਂ ਦੂਰ ਹੁੰਦੇ ਆ ਲੋਕ, ਜਾਂ ਵਿੱਚ ਅਸੀਂ ਮੰਨ ਲਓ ਮਾੜਾ ਮੋਟਾ ਗਾਲੀ ਗਲੋਚ ਜੋ ਪੰਜਾਬੀ ਭਾਸ਼ਾ ਦੇ ਵਿੱਚ ਕਰਦੇ ਸੀ, ਗਾਲਾਂ ਹੀ ਕਹਿ ਸਕਦੇ ਹਾਂ, ਕੋਈ ਅਸ਼ਲੀਲਤਾ ਵਾਲੀ ਤਾਂ ਸਾਡੇ ਕੋਈ ਬਾਹਲੀ ਵੱਡੀ ਗੱਲ ਨਹੀਂ ਸੀ। ਤੇ ਪਰ ਵੀ ਉਹਨਾਂ ਦੇ ਨਾਲ ਹੀ ਆ, ਜੇ ਉਹ ਸਾਰੇ ਗਲਤ ਨੇ ਤਾਂ ਆਪਾਂ ਵੀ ਗਲਤ ਹਾਂ, ਤਾਂ ਜੇ ਪਿੱਛੇ ਸਾਰੇ ਹਟਦੇ ਆ, ਸਮਾਜ ਸੁਧਰਦਾ, ਤਾਂ ਆਪਾਂ ਵੀ ਇਹ ਗੱਲਾਂ ਤੋਂ ਬਾਜ਼ ਆਉਂਦੇ ਹਾਂ ਤਾਂ ਪਿੱਛੇ ਹਟਦੇ ਹਾਂ। ਉਹਦੇ ਸੰਬੰਧ 'ਚ ਅਸੀਂ ਵੀਡੀਓ ਵੀ ਪਾਈ ਆ, ਮਾਫੀਨਾਮਾ ਕਹਿ ਲਓ, ਕਬੂਲਨਾਮਾ ਕਹਿ ਲਓ, ਕਿਹਾ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਖੜ੍ਹੇ ਹਾਂ ਆਪਾਂ, ਚਲੋ ਚੰਗੇ ਕੰਮ ਕਰਦਾ, ਨਾਲ ਖੜਾਂਗੇ।
ਜਿਵੇਂ ਕਿ ਕਹਿੰਦੇ ਹੁੰਦੇ ਨੇ, ਡਰ ਮੂਹਰੇ ਹੈ ਨਾ ਭੂਤ ਨੱਚਦੇ ਨੇ। ਅੱਜ ਕੱਲ੍ਹ ਦੀਆਂ ਲਾ ਲਓ, ਸਵੇਰ ਦੀਆਂ, ਜਿਹੜੇ ਕਾਫੀ ਜਿਹੜੇ ਇਸ ਤਰ੍ਹਾਂ ਦੇ ਕੰਟੈਂਟ ਪਾਉਂਦੇ ਸੀ, ਉਹ ਸਵੇਰ ਦੇ ਕੱਲ੍ਹ ਦੇ ਲੱਗੇ ਹੋਏ ਨੇ। ਉਹ 24 ਘੰਟਿਆਂ ਦਾ ਹਾਲਾਂਕਿ ਟਾਈਮ ਦਿੱਤਾ ਸੀ ਉਹਨਾਂ ਨੇ। ਕਾਫੀ ਜਿਹੜੀਆਂ ਇਸ ਤਰ੍ਹਾਂ ਦੇ ਮਤਲਬ ਮਾਫੀਨਾਮੇ ਆ ਚੁੱਕੇ ਨੇਗੇ। ਤੁਸੀਂ ਵੀ ਕਬੂਲਨਾਮਾ ਕੀਤਾ, ਮਾਫੀਨਾਮਾ ਕੀਤਾ ਤੁਸੀਂ ਵੀ, ਤੇ ਲੱਗਦਾ ਨਹੀਂ ਸੀ ਵੀ ਸਮਾਜ ਦੇ ਵਿੱਚ ਇਹ ਤੁਸੀਂ ਪਹਿਲੀ ਰੋਕ ਲਾਉਂਦੇ ਵੀ ਇਹਨਾਂ ਤੇ ਵੀ ਸਮਾਜ ਦੇ ਵਿੱਚ ਗਲਤ ਇਹਦੀ ਜਿਹੜੀ ਉਹ ਜਾਂਦੀ ਹੈਗੀ? ਕੀ ਕਹੋਗੇ ਇਹਦੇ ਬਾਰੇ?
ਡਰ ਮੂਹਰੇ ਭੂਤ ਤਾਂ ਆ ਬਈ, ਜਿਹੜੇ ਮੰਨ ਲਓ ਵੀ ਜਿੰਨੇ ਯੂਟਿਊਬਰ ਜਾਂ ਕੋਈ ਕੁੜੀਆਂ ਜਾਂ ਮੁੰਡੇ ਆ, ਅਸਲ ਇਹ ਜ਼ਿਆਦੇ ਗਰੀਬੀ ਹਾਲਤ ਤੋਂ ਜਾਂ ਜ਼ੀਰੋ ਲੈਵਲ ਤੋਂ ਉੱਠੇ ਹੋਏ ਬੰਦੇ ਨੇ ਸਾਰੇ। ਇਹਨਾਂ ਨੇ ਆਪਦਾ ਰੁਜ਼ਗਾਰ ਤੋਰਿਆ, ਇਹ ਉਲਝਣਾਂ ਪੈਣ ਤੋਂ, ਵਕੀਲਾਂ ਤੋਂ, ਕੋਰਟ ਕਚਹਿਰੀਆਂ ਤੋਂ ਤੇ ਇਹ ਗੱਲਾਂ ਤੋਂ ਇੱਕ ਡਰਦੇ ਨੇ, ਇੱਕ ਵੀ ਐਂ ਡਰਦੇ ਆ ਵੀ ਸਮਾਜ ਸਾਰਾ ਇੱਕ ਪਾਸੇ ਨਾ ਇਕੱਠਾ ਹੋ ਜੇ, ਵੀ ਬਾਕੀ ਤੁਹਾਡੇ ਕੁਰੀਤੀਆਂ ਨੇ ਜਾਂ ਅਸ਼ਲੀਲਤਾ ਫੈਲਾ ਰਹੇ ਹੋ, ਉਸ ਝੇਪ ਦੇ ਵਿੱਚ ਜਾਂ ਇੱਕ ਸਤਿਕਾਰ ਦੇ ਵਿੱਚ ਵੀ ਪੰਥਕ ਬੰਦਾ ਸਾਨੂੰ ਕਹਿ ਰਿਹਾ, ਪੰਥ ਦਾ ਆਗੂ, ਧਰਮ ਦਾ, ਉਹਦੇ ਕਰਕੇ ਲੋਕ ਪਿੱਛੇ ਹਟੇ ਜਾਂ ਮਾਫੀਨਾਮਾ ਕਰਦੇ ਆ। ਡਰ ਭੂਤ ਵਾਲੀ ਤਾਂ ਗੱਲ ਇਹ ਆ ਵੀ ਲੋਕਾਂ ਨੂੰ ਕਾਨੂੰਨ ਤੇ ਜਾਂ ਕੋਈ ਬਾਹਲਾ ਵੱਡਾ ਮਾਣ ਨਹੀਂ ਰਿਹਾ, ਜਾਂ ਵੀ ਕੋਈ ਇੱਕ ਕਿਸੇ ਤਰ੍ਹਾਂ ਦੀ ਹੈਲਪ ਜਾਂ ਕੋਈ ਮੰਨ ਲਓ ਵੀ ਸਾਨੂੰ
ਕੋਈ ਦੀਪਕ ਲੂਥਰਾ ਨੇ ਵੀ ਸਿਕਿਉਰਿਟੀ ਮੰਗੀ ਹੈਗੀ। ਉਹਨਾਂ ਨੇ ਕੱਲ੍ਹ ਸੋਸ਼ਲ ਮੀਡੀਆ ਤੇ ਆ ਕੇ ਜਾਂ ਸਾਰੇ ਚੈਨਲਾਂ ਤੇ ਆ ਕੇ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਵੀ ਸਰਕਾਰ ਸਾਨੂੰ ਸਿਕਿਉਰਿਟੀ ਦੇਵੇ। ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਸਿਕਿਉਰਿਟੀ ਮੰਗੀ ਹੈ ਜੀ?
ਨਹੀਂ, ਸਿਕਿਉਰਿਟੀ ਤਾਂ ਗੱਲ ਐਂ ਆ ਬਾਈ ਵੀ ਪ੍ਰਸ਼ਾਸਨ ਤੋਂ ਮੰਗ ਵੀ ਕਰਦੇ ਆ, ਉਹ ਮੰਗ ਅਸੀਂ ਐਂ ਕਰਦੇ ਆ, ਚਲੋ ਮਿਲਣੀ ਵੀ ਚਾਹੀਦੀ ਆ। ਉਹ ਦੀਪਕ ਲੁਥਰਾ ਦਾ ਸਾਨੂੰ ਪਤਾ ਨਹੀਂ ਵੀ ਕੀ ਸਿਸਟਮ ਆ, ਪਰ ਸਾਡੇ ਐਂ ਆ ਨਾ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਦੀਆਂ ਗੱਲਾਂ ਜਾਂ ਸਾਨੂੰ ਸੁਧਾਰਨ ਲਈ ਕਿਹਾ ਜਾਂ ਧਮਕੀਆਂ ਕਹਿ ਲਓ ਇੱਕ, ਪਰ ਉਹਦੇ ਵਿੱਚ ਐਂ ਆ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਆੜ ਦੇ ਵਿੱਚ, ਸਾਡੇ ਪੰਥਕ ਆਗੂ ਦੀ ਆੜ ਦੇ ਵਿੱਚ ਕੋਈ ਹੋਰ ਸ਼ਰਾਰਤੀ ਅਨਸਰ ਸਾਨੂੰ ਨੁਕਸਾਨ ਨਾ ਪਹੁੰਚਾ ਦੇਣ। ਜਿਹੜੇ ਲੋਟ ਮੈਸੇਜ ਜਾਂ ਕਾਲਾਂ ਆਈ ਜਾਂਦੀਆਂ ਜਾਂ WhatsApp ਕਾਲਾਂ ਆਈ ਜਾਂਦੀਆਂ, ਵੀ ਸਾਨੂੰ ਕੋਈ ਹੋਰ ਤੀਜਾ ਬੰਦਾ ਗਲਤ ਅਨਸਰ ਨੁਕਸਾਨ ਨਾ ਪਹੁੰਚਾ ਦੇ, ਜਾਂ ਜਿਹੜੇ ਲੋਟ ਸਾਨੂੰ ਧਮਕੀਆਂ ਦੇ ਰਹੇ ਨੇ। ਤੇ ਭਾਈ ਅੰਮ੍ਰਿਤਪਾਲ ਮਹਿਰੋਂ ਤਾਂ ਨਹੀਂ ਕਹਿ ਸਕਦੇ, ਉਹਨੇ ਆਪਦੇ ਪੇਜ ਤੇ ਪਾਇਆ, ਜਿੰਨਾ ਕੁਝ ਕਹਿਣਾ ਸੀ ਕਹਿ ਤਾ। ਉਹ ਸੁਧਰਨਾ ਕਰਨਾ ਜਾਂ ਸੁਧਾਰ ਕਰਨੇ ਕੁਰੀਤੀਆਂ ਦੇ ਸਾਡੇ ਸਾਰੇ, ਉਹ ਅਸੀਂ ਸੁਧਾਰ ਵੀ ਕਰੇ ਆ ਤੇ ਕਰਦੇ ਵੀ ਆ, ਤੇ ਅੱਗੇ ਵਾਸਤੇ ਵੀ ਅਸੀਂ ਪ੍ਰਣ ਕਰਦੇ ਆ ਵੀ ਇਹ ਸੁਧਾਰ ਹੀ ਰੱਖਾਂਗੇ ਤੇ ਇਹਦੇ ਹੱਕ ਦੇ ਵਿੱਚ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਵੀ ਅਸੀਂ ਖੜ੍ਹਦੇ ਆ। ਜਿਹੜਾ ਚੰਗਾ ਕੰਮ ਆ ਸਮਾਜ ਵਾਸਤੇ, ਚੰਗੇ ਨੂੰ ਚੰਗਾ ਕਿਹਾ ਜਾਊਗਾ, ਪਰ ਕਿਤੇ ਨਾ ਕਿਤੇ ਡਰ ਹਰ ਇੱਕ ਨੂੰ ਹੋ ਗਿਆ ਵੀ ਕਿਤੇ ਨਾ ਕਿਤੇ ਕੋਈ ਨੁਕਸਾਨ ਨਾ ਹੋ ਜਾਏ। ਜਿਹੜੇ ਲੋਟ ਮੈਸੇਜ ਜਾਂ ਉਹ ਆਉਂਦੇ ਆ, ਧਮਕੀਆਂ ਆਉਂਦੇ ਆ, ਕਾਨੂੰਨ ਦੇ ਡਰ ਤੋਂ, ਇੱਕ ਕਚਹਿਰੀਆਂ ਕੋਰਟ ਦੇ ਡਰ ਤੋਂ, ਥਾਣਿਆਂ ਦੇ ਡਰ ਤੋਂ ਅਸੀਂ ਜਾਂ ਕੋਈ ਹੋਰ ਲੋਕ ਇਹ ਗੱਲ ਮੂਹਰੇ ਖੁੱਲ੍ਹ ਕੇ ਨਹੀਂ ਕਹਿ ਸਕਦੇ ਵੀ ਕੀ ਧਮਕੀਆਂ ਜਾਂ ਕੀ ਫੋਨ। ਸਾਨੂੰ ਪਤਾ ਵਾ ਵੀ ਜਿੰਨਾ ਕੁ ਹੈਗਾ ਸਿਸਟਮ ਜਾਂ ਆਪਾਂ ਨੂੰ ਕੀ ਮਿਲਣਾ ਜਾਂ ਕੀ ਧੱਕੇ ਖਾਣੇ ਪੈਣਗੇ। ਉਸ ਗੱਲ ਤੋਂ ਠੀਕ ਆ, ਉਹਦੇ ਨਾਲ ਆਪਦਾ ਚੰਗਾ ਸੁਧਰਿਆ ਚੰਗਾ, ਜਿਵੇਂ ਸਿਸਟਮ ਚੱਲਦਾ, ਢਾਂਚਾ ਚੱਲਦਾ, ਆਮ ਬੰਦਾ, ਗਰੀਬ ਬੰਦਾ, ਕੋਈ ਯੂਟਿਊਬਰ ਦਾ ਰੁਪਈਏ ਕਮਾਉਣ ਵਾਲਾ ਕਿੱਥੋਂ ਕੁ ਤੱਕ ਵਗ ਜੂਗਾ, ਕਿੰਨੇ ਕੁ ਪੈਸੇ ਲਾ ਦੂਗਾ। ਪੈਸਿਆਂ ਬਿਨਾਂ ਤਾਂ ਅੱਜ ਤੁਹਾਨੂੰ ਪਤਾ ਪੈਸਿਆਂ ਦਾ ਕੰਮ ਆ, ਪੈਸਿਆਂ ਬਿਨਾਂ ਤਾਂ ਪਿਸ਼ਾਬ ਕਰਨ ਨਹੀਂ ਦਿੰਦੇ ਅੱਡੇ 'ਚ। ਜੇ ਉਹ ਗੱਲਾਂ ਗਈਆਂ, ਪੈਸੇ ਦੀ ਖੇਡ ਰਹਿ ਗਈ ਭਰਾਵਾ, ਹੁਣ ਲੜ ਨਹੀਂ ਸਕਦਾ ਮਾੜਾ ਬੰਦਾ।
ਨਹੀਂ, ਕਮਲ ਕੌਰ ਦਾ ਕਤਲ ਕੀਤਾ ਗਿਆ ਪਿਛਲੇ ਦਿਨੀਂ, ਹਨਾ? ਤੁਸੀਂ ਕੀ ਮੰਨਦੇ ਹੋ, ਉਹ ਸਹੀ ਹੋਇਆ ਜਾਂ ਗਲਤ ਹੋਇਆ? ਤੁਹਾਡਾ ਕੀ ਕਹਿਣਾ ਇਸ ਬਾਰੇ?
ਇੱਕ ਜੇ ਦੇਖਿਆ ਜਾਵੇ ਤਾਂ ਇੱਕ ਨਾਗਰਿਕ ਦਾ, ਇੱਕ ਮਨੁੱਖ ਦਾ ਕਹਿ ਲਈਏ ਸੰਵਿਧਾਨਕ ਤੌਰ ਤੇ ਕਤਲ ਇੱਕ ਅਪਰਾਧ ਆ, ਜਾਂ ਜਿਉਣ ਦਾ ਹਰ ਇੱਕ ਨੂੰ ਢੰਗ ਆ। ਪਰ ਇਹ ਇੱਕ ਜਿਹੜਾ ਕੋਈ ਧਾਰਮਿਕ ਮਸਲਾ ਬਣ ਜੇ ਜਾਂ ਪੰਥਕ ਮਸਲਾ ਬਣ ਜੇ ਜਾਂ ਸਮਾਜ ਦੇ ਕੁਰੀਤੀਆਂ ਦਾ ਮਸਲਾ ਬਣ ਜੇ, ਉੱਥੇ ਸਾਡੇ ਪਹਿਲਾਂ ਵੀ ਪੰਜਾਬ ਦੇ ਵਿੱਚ ਖਾਸ ਕਰਕੇ ਇਹ ਚੀਜ਼ਾਂ ਆਈਆਂ, ਉੱਥੇ ਫਿਰ ਅਸੀਂ ਜਾਂ ਸਾਡੇ ਸਿੰਘ ਕਹਿ ਲਈਏ ਵੀ ਸਾਡੇ ਵਾਸਤੇ ਵੀ ਕੱਲ੍ਹ ਨੂੰ ਹੋ ਸਕਦਾ ਵੀ ਉੱਥੇ ਫਿਰ ਇਹ ਕਾਨੂੰਨ ਜਾਂ ਸੰਵਿਧਾਨ ਜਾਂ ਉੱਥੇ ਇਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ। ਉੱਥੇ ਜੇ ਕੋਈ ਜ਼ਿਆਦਾ ਧੱਕਾ ਕਰਦਾ, ਨਾ ਕਹੇ ਤੇ ਵੀ ਮੰਨੇ। ਇਹ ਪਹਿਲਾਂ ਵੀ ਠੋਕਦੇ ਆਏ ਤੇ ਹੁਣ ਵੀ ਆਪਾਂ ਨਹੀਂ ਕਹਿੰਦੇ, ਨਾ ਹੀ ਆਪਾਂ ਅੱਖੀਂ ਦੇਖੀ ਆ ਕੀ ਕਾਰਨ ਹੋਇਆ ਕੀ ਨਾ। ਜਿਹੜੇ ਹਿਸਾਬ ਨਾਲ ਭਾਈ ਅੰਮ੍ਰਿਤਪਾਲ ਮਹਿਰੋਂ ਆਪਦੇ ਤੇ ਲੈਂਦੇ ਆ, ਠੋਕਦੇ ਹੋਣਗੇ ਸਿੰਘਾਂ ਨੇ, ਹੋਰ ਨੂੰ ਵੀ ਠੋਕ ਸਕਦੇ ਜੇ ਕੋਈ ਨਾ ਮੰਨੂਗਾ ਉਹਨਾਂ ਦੀ ਗੱਲ। ਇਹ ਇੱਕ ਪੰਥਕ ਮੁੱਦੇ ਨੇ, ਧਾਰਮਿਕ ਮੁੱਦੇ ਨੇ, ਸਮਾਜ ਦੀਆਂ ਕੁਰੀਤੀਆਂ ਦੇ ਮੁੱਦੇ ਨੇ, ਇਹਦੇ ਵਿੱਚ ਕੋਈ ਕਾਨੂੰਨ ਸਾਡੇ ਪੰਜਾਬ ਤੇ ਐਡਾ ਲਾਗੂ ਨਹੀਂ ਹੁੰਦਾ। ਇਹ ਬੇਪਰਵਾਹ ਲੋਕ, ਵੱਡੇ ਦਿਲਾਂ ਵਾਲੇ ਲੋਕ ਨੇ ਤੇ ਇੱਕ ਇੱਜ਼ਤਦਾਰ ਲੋਕ ਨੇ, ਕੁਝ ਵੀ ਹੋ ਸਕਦਾ। ਇਹ ਗੱਲਾਂ ਇੱਕ ਹੋਰ ਗੱਲਾਂ ਨੇ, ਸਮਾਜ ਦੀਆਂ ਗੱਲਾਂ ਨੇ।
ਕੋਈ ਸਮਾਂ ਹੁੰਦਾ ਸੀ, ਆਪਾਂ ਤਾਏ ਚਾਚਿਆਂ ਦੇ ਸਾਹਮਣੇ ਵੀ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਸੀ ਕਰਦੇ। ਤੁਸੀਂ ਹੁਣ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਮਤਲਬ ਗਾਲੀ ਗਲੋਚ ਜਾਂ ਕੋਈ ਅਸ਼ਲੀਲ ਇਸ ਤਰ੍ਹਾਂ ਦੇ ਪਾ ਰਹੇ ਹੋ ਤੁਸੀਂ। ਤੁਹਾਨੂੰ ਕਮੈਂਟਾਂ ਦੇ ਵਿੱਚ ਲੋਕ ਵੀ ਬਹੁਤ ਜ਼ਿਆਦਾ ਗਾਲਾਂ ਕੱਢਦੇ ਨੇ। ਕੀ ਲੱਗਦਾ ਵੀ ਇਹ ਇੱਕ ਸ਼ਰਮਸਾਰ ਜਿਹੀ ਨਹੀਂ ਆਉਂਦੀ, ਜਾਂ ਇਸ ਤਰ੍ਹਾਂ ਹੁਣ ਤੁਸੀਂ ਮਾਫੀ ਮੰਗੀ, ਕੋਈ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਦੀ?
ਇਹ ਬਾਈ ਜੀ ਪੜ੍ਹਾਈ ਦਾ ਕਾਰਨ ਤੇ ਹੋਰ ਹੀ ਸਮਾਜ 'ਚ ਤਰੱਕੀ ਦਾ ਕਾਰਨ, ਵਡਿਆਈ ਦਾ ਕਾਰਨ, ਪੜ੍ਹੇ ਲਿਖੇ ਹੋਣ ਦਾ ਕਾਰਨ ਜਾਂ ਕੋਈ ਮੁਲਾਜ਼ਮ ਲੱਗੇ ਹੋਣ ਦਾ ਕਾਰਨ, ਉੱਥੋਂ ਇਹ ਚੀਜ਼ਾਂ ਪੈਦਾ ਹੋ ਕੇ ਆਈਆਂ ਨੇ। ਜੇ ਕਿਸੇ ਕੁੜੀ ਨੇ ਪਹਿਲਾਂ ਪਿੰਡ 'ਚ ਕੱਪੜੇ ਲੰਡੇ ਪਾ ਲੈਣੇ ਤਾਂ ਉੱਥੋਂ ਗੱਲ ਸ਼ੁਰੂ ਹੋ ਜਾਣੀ, ਜਾਂ ਤਕੜੇ ਕੋਈ ਘਰ ਦੀ ਹੁੰਦੀ, ਪੜ੍ਹੀ ਲਿਖੀ ਆ ਭਾਈ, ਪੜ੍ਹੇ ਲਿਖੇ ਐਂ ਕਰਦੇ ਆ। ਕੋਈ ਮੁੰਡੇ ਨੇ ਉਸ ਤਰ੍ਹਾਂ ਦਾ ਢੰਗ ਕਰਨਾ ਜਾਂ ਵਾਲ ਕਟਾਉਣੇ, ਪਹਿਲਾਂ ਤਾਂ ਬਾਹਲੀਆਂ ਝੇਫਾਂ ਹੁੰਦੀਆਂ ਸੀ ਮਾਂ ਪਿਓ ਦੀਆਂ, ਉਹ ਸਮਾਂ ਦੇਖਿਆ ਹੋਇਆ। ਤੇ ਉੱਥੇ ਕਹਿ ਦੇਣਾ ਵੀ ਪੜ੍ਹੇ ਲਿਖੇ ਨੇ, ਜਾਂ ਕੋਈ ਜਿਵੇਂ ਨਵੇਂ ਮੁੰਡੇ ਦਾ ਵਿਆਹ ਹੋਇਆ, ਕੋਈ ਤਕੜੇ ਪਰਿਵਾਰ ਚੋਂ ਆ ਜਾਂ ਕੋਈ ਚਾਰ ਪੜ੍ਹਿਆ ਜਾਂ ਕੋਈ ਲੱਗਿਆ, ਹਨੀਮੂਨ ਮਨਾਉਣ ਵਗ ਜਾਓ। ਪਹਿਲਾਂ ਇਕੱਠੇ ਮਾਂ ਪਿਓ ਤੋਂ ਸੰਗਦੇ ਭਾਉਂਦੀ ਵਿਆਹਿਆ ਹੁੰਦਾ ਮੁੰਡਾ, ਰੋਟੀ ਨਹੀਂ ਖਾਂਦੇ, ਜੱਫੀਆਂ ਪਾਈ ਜਾਂਦੇ। ਇਹ ਹੌਲੀ ਹੌਲੀ ਸਮਾਜਿਕ ਕੁਰੀਤੀਆਂ ਵੱਧਦੀਆਂ ਵੱਧਦੀਆਂ ਵੱਧਦੀਆਂ, ਇਹ ਇੱਕ ਸੰਗ ਚੱਕਣ ਦਾ ਕਾਰਨ ਬਣਿਆ। ਜਿਹੜਾ ਸਮਾਜ ਨੂੰ ਜਿਹੜੀ ਪੜ੍ਹਾਈ ਸੀ, ਜਿਹੜੇ ਲੋਟ ਦੀ ਸਿੱਖਿਆ ਚਾਹੀਦੀ ਸੀ, ਉਹ ਲੋਟ ਦੇ ਢਾਂਚੇ ਨਹੀਂ ਬਣੇ, ਨਹੀਂ ਬਣ ਸਕੇ। ਇਹ ਗਲਤ ਪਾਸੇ ਨੂੰ ਇੱਕ ਲੈ ਗਏ, ਇੱਕ ਮੰਨ ਲਓ ਵੀ ਵਡਿਆਈ ਦਾ ਕਾਰਨ ਤੇ ਇੱਕ ਐਂ ਫੂੰ ਛੂੰ ਪੈ ਦਾ ਕਾਰਨ, ਜਿੱਥੋਂ ਸਾਡੀ ਸੰਗ ਚੱਕਦੇ ਚੱਕਦੇ ਟੈਲੀਵਿਜ਼ਨ ਆ ਗਏ, ਟੈਲੀਵਿਜ਼ਨ 'ਚ ਇਕੱਠੇ ਸੀਰੀਅਲ ਦੇਖਦੇ, ਇਕੱਠਿਆਂ ਨੇ ਗੀਤ ਦੀ ਵੀਡੀਓ ਦੇਖ ਲਈ ਪਰਿਵਾਰ 'ਚ। ਫਿਰ LCDਆਂ ਆ ਗਈਆਂ, ਸੀਡੀਆਂ ਆਈਆਂ, ਉਦੋਂ ਬਾਅਦ ਮੋਬਾਈਲ ਆ ਗਏ। ਹੌਲੀ ਹੌਲੀ ਸੰਗ ਚੱਕਦੇ ਚੱਕਦੇ ਚੱਕੀ ਗਈ ਬਸ, ਉਹ ਬਸ ਇੱਧਰ ਨੂੰ ਆ ਰਾਹ ਪੈਂਦੇ ਪੈਂਦੇ ਇੱਧਰ ਨੂੰ। ਹਜੇ ਗਾਂਹ ਪਤਾ ਕੀ ਕੁਛ ਬਣਨਾ, ਹਜੇ ਤਾਂ ਕਲਯੁਗ ਦਾ ਦੌਰ ਸ਼ੁਰੂਆਤਾਂ ਦੇ ਵਿੱਚ ਆ, ਸੰਤ ਮਹਾਂਪੁਰਸ਼ਾਂ ਦੇ ਦੱਸਣ ਦੇ ਮੁਤਾਬਕ। ਅਜੇ ਤਾਂ ਕੀ ਕੁਛ ਬਣਨਾ, ਕੀ ਪਤਾ ਕਿਸੇ ਦੇ ਰੋਕਿਆਂ ਕੋਈ ਰੋਕਣਾ, ਕਿੰਨੇ ਕੁਛ ਮਰਨਾ, ਜਾਂ ਇਦੂੰ ਵੀ ਨੰਗੇਜ ਆਉਣਾ, ਇਦੂੰ ਵੀ ਅਸ਼ਲੀਲ ਆਉਣਾ। ਪਰ ਜਿਹੜੇ ਲੋਟ ਤਰੱਕੀ ਦਾ ਜਾਂ ਪੜ੍ਹਾਈ ਦਾ ਕਾਰਨ ਇੱਕ ਲੈ ਲਈਏ ਜਾਂ ਸਮਾਜ ਦਾ ਜਾਂ ਸਮੇਂ ਦਾ ਕਾਰਨ ਲੈ ਲਈਏ, ਤਰੱਕੀ ਦੇ ਨਾਲ ਕੁਰੀਤੀਆਂ ਹਮੇਸ਼ਾ ਸਮਾਜ ਦੇ ਵਿੱਚ ਆਈਆਂ ਨੇ ਤੇ ਆਉਂਦੀਆਂ ਰਹਿਣੀਆਂ। ਹਾਈ ਫਾਈ ਪੜ੍ਹਾਈ ਦੇ ਨਾਲ ਸਾਡੀ ਸੱਭਿਅਤਾ ਨੂੰ ਠੇਸ ਪਹੁੰਚਦੀ ਆਈ ਹੈ ਤੇ ਪਹੁੰਚਦੀ ਰਹੂਗੀ। ਇਹ ਕੁਰੀਤੀਆਂ ਵੱਧਦੀਆਂ ਜਾਣੀਆਂ ਨੇ, ਘਟਣੀਆਂ ਨਹੀਂ।
ਆਉਣ ਵਾਲੇ ਸਮੇਂ ਦੇ ਵਿੱਚ ਜੱਟ ਬਾਬੇ ਬਾਂਦਰ ਵਾਲੇ ਜਿਹੜੇ ਚੈਨਲ ਤੇ ਤੁਸੀਂ ਵੀਡੀਓ ਬਣਾਉਣੇ ਆ, ਤੁਸੀਂ ਕਿਸ ਤਰ੍ਹਾਂ ਦੇ ਕੰਟੈਂਟ ਪਾਓਗੇ? ਜਾਂ ਜਿਵੇਂ ਹੁਣ ਅੰਮ੍ਰਿਤਪਾਲ ਨੇ ਵੀ ਕਿਹਾ ਸੀ ਵੀ ਪਿਛਲੀਆਂ ਵੀਡੀਓ ਡਿਲੀਟ ਕਰ ਦਿਓ, ਕਿਸ ਤਰ੍ਹਾਂ ਦਾ ਉਹ ਰਹੂਗਾ, ਜਾਂ ਡਿਲੀਟ ਵੀ ਕਰੋਗੇ ਜਾਂ ਹੋਰ ਵੀ ਪਾਓਗੇ, ਕਿਸ ਤਰ੍ਹਾਂ ਦੇ ਕੰਟੈਂਟ ਉਹ ਪਾਓਗੇ?
ਅਸੀਂ ਇਹ ਗੱਲਾਂ ਪਹਿਲਾਂ ਵੀ ਕਹਿ ਚੁੱਕੇ ਹਾਂ, ਹੁਣ ਵੀ ਮੈਂ ਇਹ ਗੱਲ ਕਹਿਣਾ, ਵੀ ਅਸੀਂ ਜਿਹੜਾ ਸਾਡਾ ਕੰਟੈਂਟ ਸੀ, ਇੱਕ ਪੁਰਾਣੇ ਬਜ਼ੁਰਗਾਂ ਦਾ ਪਹਿਰਾਵਾ, ਟੇਢੀ ਪੱਗ, ਐਨਕਾਂ, ਕੁੜਤੇ ਚਾਦਰੇ, ਜਿਵੇਂ ਪਹਿਲਾਂ ਅਸੀਂ ਦੇਖਿਆ ਆਪਦੇ ਸਮੇਂ ਦੇ ਵਿੱਚ ਛੋਟੇ ਹੁੰਦਿਆਂ ਨੇ ਆਪ 'ਚ ਗਾਲਾਂ ਦਿੰਦੇ, ਚੌੜ ਕਰਦੇ, ਕੰਮ ਕਰੀ ਜਾਂਦੇ, ਜਾਂ ਘਰੇ ਵੀ ਸਾਡੇ ਬਜ਼ੁਰਗ ਹਜੇ ਦਾਦੇ, ਚਾਚੇ, ਤਾਏ ਸਿੱਧੀਆਂ ਮਾਵਾਂ ਭੈਣਾਂ ਦੀਆਂ ਪੜਾਕੀ ਪੈਂਦੇ ਨੇ ਆਮ ਪਿੰਡਾਂ 'ਚ, ਬਾਹਰ ਕੋਈ ਕੁਛ ਕਹੀ ਜਾਵੇ, ਵੀ ਉਹ ਢਾਂਚਾ ਜਿਹਾ ਲੈ ਕੇ ਚੱਲੇ ਸੀ। ਕੋਈ ਜ਼ਿਆਦੇ ਨੰਗੇਜ ਜਾਂ ਕਿਸੇ ਲੇਡੀ ਦਾ ਨੰਗੇਜ ਜਾਂ ਆਪਦਾ ਨੰਗੇਜ ਜਾਂ ਕੋਈ ਗਲਤ ਪਾਸੇ ਜਾਂ ਕੋਈ ਨਸ਼ੇ ਵਾਲੇ ਪਾਸੇ ਉਹ ਗੱਲ ਨਹੀਂ ਲੈ ਕੇ ਗਏ ਅਸੀਂ। ਜਿਵੇਂ ਕੋਈ ਅਮਲੀ ਦਾ ਹੋ ਗਿਆ, ਕੋਈ ਘਰ ਦਾ ਹੋ ਗਿਆ, ਕੋਈ ਜੇਠ ਭਰਜਾਈ ਦਾ ਹੋ ਗਿਆ, ਕੋਈ ਆਪ 'ਚ ਬੈਲੀਆਂ ਦਾ ਹੋ ਗਿਆ, ਆਮ ਜਿਵੇਂ ਕੋਈ ਪਿੰਡਾਂ ਦੇ ਕੰਟੈਂਟ ਉਹ ਲੈ ਕੇ ਆਏ ਸੀ। ਉਹਦੇ ਵਿੱਚ ਬਸ ਸਾਡਾ ਇਹੀ ਗਲਤੀਆਂ, ਕਈ ਵਾਰੀ ਗਾਲ ਗੂਲ ਜਾਂ ਕੋਈ ਭਾਸ਼ਾ ਜਿਹੜੀ ਸਿੱਧੇ ਤੌਰ ਤੇ ਪਿੰਡਾਂ ਦੇ ਵਿੱਚ ਵਰਤੀ ਜਾਂਦੀ ਸੀ, ਉਹਦੇ ਭਾਸ਼ਾ, ਸਿੱਧੀ ਭਾਸ਼ਾ ਦਾ ਫਰਕ ਆ, ਉਹ ਸਿੱਧੀ ਗੰਡਾਸੇ ਵਾਂਗੂ ਵੱਜਦੀ ਹੁੰਦੀ ਹੈ। ਸਿੱਧੀ ਭਾਸ਼ਾ ਦੇ ਕਾਰਨ ਕੁਛ ਕਹਿ ਲਈਏ ਸੋਸ਼ਲ ਮੀਡੀਆ ਤੇ ਗੱਲਾਂ ਹੋਰ ਬਣ ਕੇ ਉੱਭਰ ਆਉਂਦੀਆਂ, ਪਰ ਕੋਈ ਐਡੀ ਅਸ਼ਲੀਲਤਾ ਵਾਲੀ ਗੱਲ ਨਹੀਂ ਸੀ। ਪਰ ਜੇ ਹੈਗੀ ਆ ਤਾਂ ਅਸੀਂ ਉਹਨੂੰ ਕਬੂਲ ਕਰਿਆ, ਸਮਾਜ ਦੇ ਨਾਲ ਹੀ ਆ, ਇਕੱਲੇ ਥੋੜ੍ਹੇ ਵੱਡੇ ਆ ਅਸੀਂ।
ਜ਼ਿਆਦਾਤਰ ਤੁਹਾਨੂੰ ਇਸ ਰੂਪ ਦੇ ਵਿੱਚ ਕਿਸੇ ਨੇ ਵੀਡੀਓ ਦੇ ਵਿੱਚ ਦੇਖਿਆ ਨਹੀਂ ਹੋਣਾ। ਤੁਹਾਡਾ ਰੋਲ ਸੀਗਾ ਜਿਹੜਾ, ਉਹਦੇ ਵਿੱਚ ਬਜ਼ੁਰਗ ਵਾਲੀ ਤੁਸੀਂ ਕਰਦੇ ਹੋ, ਬੁਰਜ ਵਾਲੇ ਬਜ਼ੁਰਗਾਂ ਵਾਲੇ ਜਿਹੜੇ ਪਹਿਰਾਵੇ ਤੋਂ ਤੁਹਾਨੂੰ ਪਹਿਚਾਣਦੇ ਆ, ਹੋ ਸਕਦਾ ਤੁਹਾਨੂੰ ਆਵਾਜ਼ ਤੋਂ ਪਛਾਣ ਲੈਣ। ਕੀ ਤੁਸੀਂ ਆਪਣੀ ਆਵਾਜ਼ ਦੇ ਵਿੱਚ ਉਹ ਪੰਜਾਬੀਆਂ ਤੋਂ ਮਾਫੀ ਮੰਗਦੇ ਹੋ ਤੁਸੀਂ? ਇੱਕ ਵਾਰੀ ਉਹ ਆਵਾਜ਼ ਦੇ ਵਿੱਚ ਤੁਸੀਂ ਆਪਣੀ।
ਪੰਜਾਬੀਆਂ ਤੋਂ ਗੱਲ ਇਹ ਆ ਵੀ ਜੇ ਪੰਜਾਬੀਅਤ ਹੋਣ ਦੇ ਨਾਂ ਤੇ, ਇੱਕ ਪਿੰਡਾਂ ਦੇ ਬੰਦੇ, ਆਮ ਘਰਾਂ ਦੇ ਮੁੰਡੇ ਹੋਣ ਦੇ ਨਾਂ ਤੇ, ਇੱਕ ਸਮਾਜ ਦੀਆਂ ਜੋ ਕੁਰੀਤੀਆਂ ਨੇ ਜਾਂ ਗਲਤ ਪਾਸੇ ਕੋਈ ਲੈ ਕੇ ਜਾਂਦੇ ਜਾਂ ਸਾਡੇ ਨਾਲ ਕਿਸੇ ਨੂੰ ਕੋਈ ਠੇਸ ਪਹੁੰਚਦੀ ਹੈ ਜਾਂ ਸਾਡੇ ਨਾਲ ਸਮਾਜ ਦੇ ਵਿੱਚ ਕੁਰੀਤੀ ਪੈਦਾ ਹੁੰਦੀ ਹੈ, ਤਾਂ ਅਸੀਂ ਇੱਕ ਵਾਰ ਕੀ ਵਾਰ-ਵਾਰ ਮਾਫੀਆਂ ਮੰਗਦੇ ਹਾਂ। ਸਮਾਜ ਤੋਂ ਵੱਡੇ ਨਹੀਂ ਹੋ ਸਕਦੇ। ਜਿੱਥੇ ਰਹਿਣਾ ਸਮਾਜ ਦੇ ਨਾਲ ਰਹਿਣਾ ਜਾਂ ਆਪਦੇ ਨਗਰ ਦੇ ਨਾਲ ਜਾਂ ਦੁਨੀਆ ਦੇ ਨਾਲ ਆ। ਚੱਲ ਜਿਵੇਂ ਹੋਇਆ ਕੋਈ ਸਿਸਟਮ ਸੁਧਾਰ ਦੇ ਵਿੱਚ ਲਿਆਵਾਂਗੇ, ਸੁਧਾਰ ਕਰਾਂਗੇ, ਜਿਹੜੀ ਕੋਈ ਗਲਤ ਚੀਜ਼ ਹੋਈ ਉਹਨੂੰ ਬੰਦ ਕਰਾਂਗੇ ਜਾਂ ਕੱਟਾਂਗੇ। ਐਸੀ ਕੋਈ ਗੱਲ ਨਹੀਂ। ਅਸੀਂ ਪੰਥਕ ਆਗੂਆਂ ਤੋਂ ਜਾਂ ਧਾਰਮਿਕ ਆਗੂਆਂ ਤੋਂ ਜਾਂ ਚੰਗੇ ਪਾਸੇ ਜੋ ਸਮਾਜ ਨੂੰ ਲਿਜਾਂਦੇ ਨੇ, ਚੰਗੀ ਸੇਧ ਦਿੰਦੇ ਆ, ਮਾੜੀਆਂ ਚੀਜ਼ਾਂ ਖਤਮ ਕਰਦੇ ਆ, ਅਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਕੋਈ ਇਸ ਗੱਲ ਦੀ ਸ਼ਲਾਘਾ ਵੀ ਕਰਦੇ ਹਾਂ। ਅੱਗੇ ਵੀ ਅਸੀਂ ਮੁੱਦਿਆਂ ਤੇ ਹੋਰ ਗੱਲ ਕਰਾਂਗੇ, ਭਾਈ ਅੰਮ੍ਰਿਤਪਾਲ ਨਾਲ ਵੀ ਕਰਾਂਗੇ, ਜੋ ਪੰਜਾਬ ਦੇ ਵਿੱਚ ਕੁਰੀਤੀਆਂ ਨੇ ਉਹਨਾਂ ਨੂੰ ਜੜ੍ਹ ਤੋਂ ਪੱਟ ਕੇ ਸੁੱਟਿਆ ਜਾਵੇ। ਇਕੱਲਾ ਇਹ ਕੋਈ ਮੀਡੀਆ ਦਾ ਕੋਈ ਮੁੱਦਾ ਨਹੀਂ ਹੈ ਜਾਂ ਕੋਈ ਵੀਡੀਓ ਦਾ ਮੁੱਦਾ ਨਹੀਂ ਹੈ, ਫਿਲਮਾਂ ਦਾ ਮੁੱਦਾ ਨਹੀਂ ਹੈ, ਹੋਰ ਜਿਹੜੇ ਮੁੱਦੇ ਆ ਉਹ ਵੀ ਜੜ੍ਹ ਚੋਂ ਪੱਟਾਂਗੇ ਜੇ ਤੁਰੇ ਤਾਂ ਇਸ ਰਾਹਾਂ ਤੇ। ਹਾਂ, ਸਾਡੇ ਆਗੂ ਤੁਰੇ, ਨਾਲ ਤੁਰਾਂਗੇ, ਮੋਢੇ ਨਾਲ ਮੋਢਾ ਲਾ ਕੇ, ਗੱਲ ਹੀ ਕੋਈ ਨਹੀਂ।
ਬਿਲਕੁਲ। ਲਾਸਟ ਸਵਾਲ ਹੈ, ਹਨਾ, ਕਿ ਜਿਵੇਂ ਤੁਹਾਡੇ ਜਿਹੜੇ ਕੰਟੈਂਟ ਨੇ, ਲੋਕ ਜ਼ਿਆਦਾਤਰ ਹੁਣ ਸੋਸ਼ਲ ਮੀਡੀਆ ਤੋਂ ਉਹੀ ਚੱਕ ਕੇ ਪਾ ਰਹੇ ਨੇ, ਪਰ ਪਿਛਲੇ ਸਾਲ ਦੀ ਗੱਲ ਕਰੀਏ, ਹੜ੍ਹ ਬਹੁਤ ਆਏ ਸੀ ਆਪਣੇ ਏਰੀਆ ਦੇ ਵਿੱਚ, ਤੁਸੀਂ ਬਹੁਤ ਜ਼ਿਆਦਾ, ਹਨਾ, ਉੱਥੇ ਸੇਵਾ ਕੀਤੀ। ਕਿਉਂ ਨਹੀਂ ਉਹ ਚੱਕ ਕੇ ਤੁਹਾਡੀਆਂ ਵੀਡੀਓ ਪੁਰਾਣੀਆਂ ਪਾਉਂਦੇ ਵੀ ਕਿਤੇ ਨਾ ਕਿਤੇ ਤੁਸੀਂ ਸੇਵਾ ਵੀ ਕਰਦੇ ਸੀਗੇ?
ਨਹੀਂ ਨਹੀਂ, ਇਹ ਤਾਂ ਸਮਾਜ ਦੇ ਵਿੱਚ ਹੁੰਦਾ ਆਇਆ। ਜੇ ਚੰਗਾ ਕੰਮ ਕਰੇਗਾ, ਚੰਗਾ ਨਹੀਂ ਕੋਈ ਪਾਉਂਦਾ, ਮਾੜੇ ਨੂੰ ਛੱਜ 'ਚ ਪਾ ਕੇ ਛੰਡਦੇ। ਜੇ ਕੋਈ ਮਾੜਾ ਕੰਮ ਕਰੇਗਾ, ਚੰਗੇ ਨੂੰ ਨਹੀਂ। ਜੇ ਤੂੰ ਇੱਥੇ ਮੁੰਡੇ ਪਿੰਡ 'ਚ ਦੇਖ ਲੈ, ਕੋਈ ਰੇਸ ਲਾਉਣ ਜਾਂਦੇ ਆ ਤਾਂ ਪਿੰਡ ਦੇ ਹੂੰ ਲੱਗਿਆ ਖੜਾ, ਇਹ ਲੱਗੂ। ਜੇ ਕਿਤੇ ਕੋਈ ਨਸ਼ੇ ਦਾ ਡੱਕਿਆ ਝੂਲਦਾ ਹੁੰਦਾ, ਆਹਾ ਹਾ ਭਾਂ ਅੱਜ ਤਾਂ ਬਣਿਆ ਆਉਂਦਾ ਓਏ, ਬਾਹਲਾ ਬਣਿਆ ਸਰੀਰ ਸਰੂ, ਉਹਨੂੰ ਵਡਿਆਈ ਦੇਣਗੇ। ਮਾੜੇ ਕੰਮ ਨੂੰ, ਕੁਰੀਤੀਆਂ ਨੂੰ ਸਾਡੇ ਵਡਿਆਈ ਆ, ਕੋਈ ਚੰਗੇ ਕੰਮ ਦੀ ਵਡਿਆਈ ਖਤਮ ਹੋ ਗਈ। ਚੰਗੇ ਕੰਮ ਨੂੰ ਕੋਈ ਗਿਣਦਾ ਨਹੀਂ, ਨਾ ਹੀ ਮੂਹਰੇ ਲੈ ਕੇ ਆ ਗਏ। ਬੰਦੇ ਦਾ ਵੀ ਇਹੀ ਕੰਮ ਹੋ ਗਿਆ, ਇਨਸਾਨ ਦਾ, ਇਨਸਾਨ ਦੇ ਜਿਹੜੇ ਔਗਣ ਨੇ ਉਹਨਾਂ ਨੂੰ ਚੱਕ ਕੇ ਮੂਹਰੇ ਪਰੋਸਿਆ ਜਾਂਦਾ। ਇਹ ਜਿਹੜੇ ਗੁਣਾਂ ਨੂੰ ਜਾਂ ਕੋਈ ਚੰਗੇ ਕੰਮ ਕਰਿਆ ਉਹਨਾਂ ਨੂੰ ਕੋਈ ਨਹੀਂ ਗਿਣਦਾ।
ਬਿਲਕੁਲ ਜੀ, ਇਹ ਸਨ ਜੋ ਜੱਟ ਬਾਬੇ ਬਾਂਦਰਾਂ ਤੋਂ, ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਕਬੂਲਿਆ ਵੀ ਹੈ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕੰਟੈਂਟ ਨੇ ਸੋਸ਼ਲ ਮੀਡੀਆ ਤੇ ਜਿਹੜੇ ਵੀ ਪਾਵਾਂਗੇ, ਉਹ ਵਧੀਆ ਚੰਗੇ ਪਾਵਾਂਗੇ ਤੇ ਸਮਾਜ ਨੂੰ ਸੇਧ ਦੇਣ ਵਾਲੇ ਅਸੀਂ ਪਾਵਾਂਗੇ। ਤੇ ਇਹਨਾਂ ਨੇ ਸਾਰੇ ਪੰਜਾਬੀਆਂ ਤੋਂ ਵੀ ਮਾਫੀ ਮੰਗੀ ਹੈਗੀ। ਤੁਹਾਡਾ ਕੀ ਕਹਿਣਾ ਹੈ? ਕਮੈਂਟ ਸ਼ੇਅਰ ਜ਼ਰੂਰ ਕਰੋ ਜੀ।